ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਨੇ ਪੂਰੇ ਪੰਜਾਬ ਨੂੰ ਹੈਰਾਨ ਕਰ ਦਿੱਤਾ ਹੈ, ਪਰ ਮੇਰੇ ਵਰਗਿਆਂ ਨੂੰ ਹੈਰਾਨ ਨਹੀਂ ਕਰ ਸਕੀ, ਕਿਉਂਕਿ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇੰਜ ਹੋਣਾ ਹੀ ਹੋਣਾ ਹੈ ਤੇ ਇਹ ਹੋ ਸਕਦਾ ਹੈ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਮਹਿਲਾ ਵਿੰਗ ਦੀ ਪੰਜਾਬ ਪ੍ਰਧਾਨ ਪ੍ਰੀਤੀ ਮਲਹੋਤਰਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਹੁਣ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਈ ਹੈ। ਸੁਖਬੀਰ ਸਿੰਘ ਬਾਦਲ ਨੇ ਉਹਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਔਰ ਮੈਨੂੰ ਹੈਰਾਨੀ ਕਿਉਂ ਨਹੀਂ ਹੋਈ ਤੇ ਸੁਖਬੀਰ ਬਾਦਲ ਉਹਨੂੰ ਜੁਆਇਨ ਜੁਆਇਨ ਕਰਾਉਣ ਦੇ ਟਾਈਮ ਬੋਲੇ ਕੀ ਕੀ, ਇਹ ਦੋਵੇਂ ਗੱਲਾਂ ਤੁਹਾਡੇ ਸੁਣਨ ਵਾਲੀਆਂ ਨੇ, ਉਹ ਮੈਂ ਅੱਗੇ ਦੱਸਦਾ ਹਾਂ। ਦੂਜੀ ਵੱਡੀ ਖਬਰ ਹੈ ਕਿ ਹੁਣ ਤੁਹਾਡੀ ਕਾਰ ਜਾਂ ਤੁਹਾਡੇ ਕਮਰੇ 'ਚ ਲੱਗਾ ਏਸੀ ਤੁਹਾਡੇ ਕੰਟਰੋਲ 'ਚ ਨਹੀਂ, ਕੇਂਦਰ ਸਰਕਾਰ ਦੇ ਕੰਟਰੋਲ 'ਚ ਚੱਲੇਗਾ। ਹੁਣ ਉਹਨੂੰ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ, ਕੇਂਦਰ ਸਰਕਾਰ ਦੀ, ਮੋਦੀ ਸਰਕਾਰ ਦੀ ਮਰਜ਼ੀ ਨਾਲ ਚਲਾ ਸਕੋਗੇ। ਉਹ ਕਿਵੇਂ, ਉਹ ਵੀ ਤੁਹਾਨੂੰ ਅੱਗੇ ਦੱਸਦੇ ਆ। ਤੇ ਤੀਜੀ ਵੱਡੀ ਖਬਰ ਹੈ, ਰਵਨੀਤ ਬਿੱਟੂ ਨੇ, ਕੇਂਦਰੀ ਮੰਤਰੀ ਨੇ ਭਗਵੰਤ ਮਾਨ ਨੂੰ ਫੇਰ ਘੇਰ ਲਿਆ ਤੇ ਦੋ ਦਿਨਾਂ ਤੱਕ ਜਿੱਥੇ ਵੀ ਭਗਵੰਤ ਮਾਨ ਹੋਇਆ ਉੱਥੇ ਜਾ ਕੇ ਰਵਨੀਤ ਬਿੱਟੂ ਪਹਿਲਾਂ ਵਾਂਗ ਫੇਰ ਕਰੇਗਾ। ਇਹ ਵੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਪੂਰੀ ਦਿੰਨੇ ਆ, ਪੂਰਾ ਸੁਣਿਓ, ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਤੇ ਚੌਥੀ ਖਬਰ ਵੱਡੀ ਹੈ, ਜਿਹੜਾ ਪੰਜਾਬ ਔਰ ਦੇਸ਼ ਦੇ ਵਿੱਚ ਇੱਕ H D F C bank ਚੱਲਦਾ ਹੈ, ਪੰਜਾਬ ਸਰਕਾਰ ਨੇ H D F C bank ਨੂੰ ਬੈਨ ਕਰ ਦਿੱਤਾ ਹੈ। ਕਿਵੇਂ ਬੈਨ ਕੀਤਾ ਹੈ? ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਪ੍ਰੀਤੀ ਮਲਹੋਤਰਾ, ਆਮ ਆਦਮੀ ਪਾਰਟੀ ਦੀ ਪੰਜਾਬ ਪ੍ਰਧਾਨ ਮਹਿਲਾ ਵਿੰਗ ਦੀ, ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਅਕਾਲੀ ਦਲ 'ਚ ਸ਼ਾਮਲ ਹੋ ਗਈ ਹੈ ਤੇ ਸੁਖਬੀਰ ਬਾਦਲ ਨੇ ਸ਼ਾਮਲ ਕਰਵਾ ਲਿਆ। ਤੇ ਪੰਜਾਬ ਹੈਰਾਨ ਤਾਂ ਹੋਇਆ ਵੀ ਅਕਾਲੀ ਦਲ ਜਿਹੜਾ ਪਹਿਲਾਂ ਹੀ ਡੁੱਬਿਆ ਪਿਆ, ਜਿਹੜਾ ਸਿਆਸੀ ਜ਼ਮੀਨ ਤਲਾਸ਼ ਰਿਹਾ ਹੈ, ਜਿਹਦੀ ਸਿਆਸੀ ਤੌਰ ਤੇ ਪੰਜਾਬ ਦੇ ਵਿੱਚ ਬਹੁਤ ਪਕੜ ਘਟੀ ਹੈ, ਆਮ ਆਦਮੀ ਪਾਰਟੀ ਜਿਹਦੀ ਕਿ ਸੱਤਾ ਹੈ, ਉਹਨੂੰ ਛੱਡ ਕੇ ਤੇ ਪ੍ਰੀਤੀ ਮਲਹੋਤਰਾ ਅਕਾਲੀ ਦਲ 'ਚ ਚਲੀ ਗਈ ਹੈ। ਅਸਲ ਦੇ ਵਿੱਚ ਪਿਛਲੇ ਦਿਨੀ ਪ੍ਰੀਤੀ ਮਲਹੋਤਰਾ ਨੇ ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਸੀ, ਜਿਹੜੇ ਕਿ ਜਾਇਜ਼ ਵੀ ਲੱਗਦੇ ਨੇ। ਪ੍ਰੀਤੀ ਮਲਹੋਤਰਾ ਨੇ ਪਿਛਲੇ ਦਿਨੀ ਧਰਨਾ ਵੀ ਲਾਇਆ ਸੀ। ਉਹਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਚਮਚਿਆਂ ਦਾ ਬੋਲਬਾਲਾ ਹੋ ਗਿਆ। ਉਹਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ 'ਚ ਜਿਹੜੇ ਅਸੀਂ ਪੰਜਾਬ ਦੇ ਵਰਕਰ ਸਾਲਾਂ ਤੋਂ ਕੰਮ ਕਰ ਰਹੇ ਹਾਂ, ਸਾਨੂੰ ਸਾਰਿਆਂ ਨੂੰ ਪਾਸੇ ਸੁੱਟ ਕੇ ਤੇ ਵੱਡੇ ਸਾਰੇ ਅਹੁਦੇ ਉਹ ਦਿੱਲੀ ਵਾਲਿਆਂ ਨੂੰ ਦਿੱਤੇ ਜਾ ਰਹੇ ਨੇ। ਔਰ ਇੱਥੋਂ ਤੱਕ ਕਿਹਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨਹੀਂਗਾ, ਉਹ ਤਾਂ ਡੰਮੀ ਹੈ, ਅਸਲੀ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ। ਉਹ ਪ੍ਰੀਤੀ ਮਲਹੋਤਰਾ ਜਿਹਦੇ ਨਾਲ ਹੋਰ ਵੀ ਆਮ ਆਦਮੀ ਪਾਰਟੀ ਦੇ ਦਰਜਨਾਂ ਆਗੂ ਆ ਗਏ ਸੀ ਤੇ ਉਹਨਾਂ ਸਭ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਮੁਤਾਬਕ ਚੱਲ ਰਹੀ ਹੈ ਤੇ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਦੀਪ ਪਾਠਕ ਤੇ ਕਿੰਨੇ ਹੀ ਹੋਰ ਆਮ ਆਦਮੀ ਪਾਰਟੀ ਦੇ ਆਗੂ ਰਾਘਵ ਚੱਡਾ ਸਮੇਤ ਪੰਜਾਬ 'ਚ ਡੇਰੇ ਲਾ ਕੇ ਬੈਠੇ ਨੇ ਤੇ ਆਪਣੀ ਮੁੱਠੀ 'ਚ ਪੰਜਾਬ ਸਰਕਾਰ ਕਰ ਚੁੱਕੇ ਨੇ।
ਉਹਨੇ ਉਧਰ ਛੱਡਿਆ ਤੇ ਇੱਧਰ ਅਕਾਲੀ ਦਲ 'ਚ ਜੁਆਇਨ ਕਰ ਲਿਆ। ਸੁਖਬੀਰ ਬਾਦਲ ਨੇ ਜਦ ਉਹਨੂੰ ਜੁਆਇਨ ਕਰਾਇਆ, ਸੁਖਬੀਰ ਬਾਦਲ ਨੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਤੇ ਬੜੀਆਂ ਤਿੱਖੀਆਂ ਗੱਲਾਂ ਕਹੀਆਂ। ਸੁਖਬੀਰ ਬਾਦਲ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਇਹ ਜਿਹੜੇ ਭਗਵੰਤ ਮਾਨ ਸਾਹਿਬ ਨੇ, ਇਹ ਆਮ ਆਦਮੀ ਪਾਰਟੀ ਦੇ ਵਿੱਚ ਉੱਦਾਂ ਨੇ ਜਿੱਦਾਂ ਬੱਕਰੀ ਤੇ ਉਹਦਾ ਲੇਲਾ ਹੁੰਦਾ। ਕਿ ਸੁਖਬੀਰ ਬਾਦਲ ਨੇ ਕਿਹਾ ਵੀ ਕੇਜਰੀਵਾਲ ਬੱਕਰੀ ਵਾਲਾ ਰੋਲ ਅਦਾ ਕਰ ਰਿਹਾ ਤੇ ਭਗਵੰਤ ਮਾਨ ਲੇਲੇ ਵਾਲਾ, ਜਿਵੇਂ ਪਿੱਛੇ ਪਿੱਛੇ ਉਹ ਤੁਰਿਆ ਫਿਰਦਾ ਹੁੰਦਾ। ਸੁਖਬੀਰ ਬਾਦਲ ਨੇ ਕਿਹਾ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੁਰਾ ਹਾਲ ਕਰਤਾ ਹੈ, ਪੰਜਾਬ ਵਿਕਣ ਤੱਕ ਚਲਾ ਗਿਆ। ਸੁਖਬੀਰ ਬਾਦਲ ਨੇ ਕਿਹਾ ਕਿ ਜੇ ਸਾਨੂੰ ਫਿਰ ਦੁਬਾਰਾ ਮੌਕਾ ਮਿਲੇ, ਅਸੀਂ ਪੰਜਾਬ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ। ਪਰ ਇੱਥੇ ਆਪਣਾ ਕਮੈਂਟ ਲਿਖਿਓ, ਸੁਖਬੀਰ ਬਾਦਲ ਦੇ ਪਿਤਾ ਸਾਹਿਬ ਨੇ ਵੀ ਪੰਜ ਵਾਰ ਰਾਜ ਕੀਤਾ, ਕੀ ਪੰਜਾਬ ਉੱਪਰ ਨੂੰ ਗਿਆ? ਕੀ ਆਮ ਲੋਕਾਂ ਦੀ ਜ਼ਿੰਦਗੀ ਬਹੁਤ ਸੁਧਰੀ? ਕੀ ਆਮ ਲੋਕ ਕਰਜ਼ਿਆਂ ਤੋਂ ਬਾਹਰ ਆਏ, ਰੁਜ਼ਗਾਰ ਮਿਲਿਆ, ਕੀ ਹੋਇਆ? ਹੁਣ ਅਗਲੀ ਜਿਹੜੀ ਖਬਰ ਹੈ, H D F C bank ਨੂੰ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਬੈਨ ਕਰ ਦਿੱਤਾ ਹੈ ਔਰ ਅੱਜ ਤੋਂ ਪੰਜਾਬ ਸਰਕਾਰ ਨੇ ਇਹ ਐਲਾਨ ਕੀਤਾ ਕਿ ਕੋਈ ਵੀ ਸਰਕਾਰੀ ਅਦਾਰਾ H D F C bank ਨਾਲ ਕੋਈ ਵੀ ਲੈਣ ਦੇਣ ਨਹੀਂ ਕਰੇਗਾ। ਜਿਹੜੇ ਵੀ ਸਰਕਾਰੀ ਅਦਾਰਿਆਂ ਦੇ ਖਾਤੇ H D F C 'ਚ ਚੱਲਦੇ ਨੇ, ਉਹ ਅੱਜ ਤੋਂ ਬੰਦ ਕਰ ਦਿੱਤੇ ਜਾਣਗੇ। ਔਰ ਇਹਦੇ ਨਾਲ ਤੇਈ ਹੋਰ ਬੈਂਕਾਂ ਦੀ ਲਿਸਟ ਜਾਰੀ ਕੀਤੀ ਹੈ ਪੰਜਾਬ ਸਰਕਾਰ ਨੇ, ਜਿਨ੍ਹਾਂ ਕੋਲ ਸਾਰੇ ਮਹਿਕਮਿਆਂ ਨੂੰ ਕਹਿ ਦਿੱਤਾ ਕਿ ਆਪਣੇ ਖਾਤਾ ਜੇ ਕਿਸੇ ਵੀ ਵਿਭਾਗ ਨੇ ਖੁਲਾਉਣਾ, ਉਹ ਇਹਨਾਂ ਬੈਂਕਾਂ 'ਚ ਖੁਲਾਉਣਾ, H D F C 'ਚ ਨਹੀਂ। H D F C ਦਾ ਪੰਜਾਬ ਦੇ ਵਿੱਚ ਇੱਕ ਵਾਰ ਆਮ ਆਦਮੀ ਪਾਰਟੀ ਨਾਲ ਕਹਿ ਲਓ ਜਾਂ ਭਗਵੰਤ ਮਾਨ ਸਰਕਾਰ ਨਾਲ ਕਹਿ ਲਓ, ਪੇਚਾ ਵੱਡਾ ਪੈ ਗਿਆ। ਹੁਣ ਆਉਣ ਵਾਲੇ ਦਿਨ ਦੱਸਣਗੇ ਕਿ ਬਣਦਾ ਕੀ ਹੈ। ਅਗਲੀ ਵੱਡੀ ਖਬਰ ਹੈ, ਕੇਂਦਰ ਸਰਕਾਰ ਨੇ ਇੱਕ ਨਵਾਂ ਹੀ ਸੱਪ ਕੱਢ ਮਾਰਿਆ। ਨਵਾਂ ਫਰਮਾਨ ਬੜਾ ਹੈਰਾਨੀਜਨਕ ਤੇ ਹਾਸੋਹੀਣਾ ਵੀ ਹੈ। ਕੇਂਦਰ ਸਰਕਾਰ ਦੇ ਜਿਹੜੇ ਮੰਤਰੀ ਆ ਮਨੋਹਰ ਲਾਲ ਖੱਟਰ, ਉਹਨਾਂ ਨੇ ਅੱਜ ਜਿਹੜੇ ਤੁਸੀਂ ਘਰਾਂ 'ਚ ਏਸੀ ਲਾਏ ਨੇ ਉਹਦੇ ਬਾਰੇ ਨਵਾਂ ਫਰਮਾਨ ਜਾਰੀ ਕੀਤਾ। ਉਹ ਕਹਿੰਦੇ ਕਿ ਜਿਵੇਂ ਤੁਸੀਂ ਰਾਤ ਨੂੰ ਜਦੋਂ ਜਾਂ ਦਿਨੇ ਵੱਧ ਗਰਮੀ ਪੈਂਦੀ ਹੈ ਤਾਂ ਏਸੀ ਨੂੰ ਤੁਸੀਂ ਉੱਨੀ ਤੇ ਜਾਂ ਅਠਾਰਾਂ ਤੇ ਜਾਂ ਸਤਾਰਾਂ ਤੇ ਟੈਂਪਰੇਚਰ ਤੇ ਚਲਾ ਲੈਂਦੇ ਹੋ, ਹੁਣ ਨਹੀਂ ਚਲਾ ਸਕੋਗੇ। ਮਨੋਹਰ ਲਾਲ ਖੱਟਰ ਨੇ ਕਿਹਾ ਕਿ ਵੀਹ ਤੋਂ ਘੱਟ ਟੈਂਪਰੇਚਰ ਤੇ ਏਸੀ ਨਹੀਂ ਚਲਾਇਆ ਜਾ ਸਕੇਗਾ, ਵੀਹ ਤੋਂ ਘੱਟ ਟੈਂਪਰੇਚਰ ਤੇ ਏਸੀ ਨਹੀਂ ਚੱਲਿਆ ਕਰਨਗੇ। ਹੁਣ ਏਸੀ ਤੇ ਪੈਸੇ ਤੁਹਾਡੇ ਲੱਗੇ ਨੇ, ਬਿੱਲ ਤੁਸੀਂ ਦੇਣਾ ਤੇ ਏਸੀ ਚਲਾਉਣਾ ਕਿੰਨੇ ਤੇ ਹੈ, ਇਹ ਹੁਣ ਮੋਦੀ ਸਰਕਾਰ ਦੱਸੇਗੀ। ਕੀ ਇਹ ਫੈਸਲਾ ਤੁਹਾਨੂੰ ਮਨਜ਼ੂਰ ਹੈ? ਇਹਦਾ ਕੀ ਲਾਭ ਹੋਏਗਾ, ਕੀ ਨੁਕਸਾਨ ਹੋਏਗਾ, ਇਹਦਾ ਤਾਂ ਪਤਾ ਬਹੁਤਾ ਮੈਡੀਕਲ ਸਾਇੰਸ ਨੂੰ, ਪਰ ਮੈਨੂੰ ਤਾਂ ਇੰਨਾ ਪਤਾ ਵੀ ਕਿਹੜੇ ਕੀ ਸਾਰੇ ਘਰਾਂ 'ਚ ਛਾਪੇ ਮਾਰਿਆ ਕਰਨਗੇ, ਹੁਣ ਕਿਸੇ ਦੇ ਘਰ ਦੇ ਵਿੱਚ ਏਸੀ ਉੱਨੀ ਤੇ ਚੱਲੀ ਜਾਂਦਾ ਹੈ ਕਿ ਬਾਈ ਤੇ ਚੱਲੀ ਜਾਂਦਾ ਹੈ, ਇਹਦਾ ਪਤਾ ਕਿਵੇਂ ਲਾਉਣਗੇ? ਕੀ ਨਾਲ ਕੋਈ ਵੱਖਰਾ ਮੀਟਰ, ਕੋਈ ਸੀਸੀਟੀਵੀ ਕੈਮਰਾ ਏਸੀ ਤੇ ਲਾਉਣਗੇ? ਇਹ ਸਵਾਲ ਵੱਡਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਹੁਣ ਅਗਲੀ ਖਬਰ ਹੈ ਕਿ ਭਗਵੰਤ ਮਾਨ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਪੇਚਾ ਫਿਰ ਪੈ ਗਿਆ। ਪਿਛਲੇ ਟਾਈਮ 'ਚ ਤੁਸੀਂ ਦੇਖਿਆ ਸੀ, ਰਵਨੀਤ ਬਿੱਟੂ ਭਗਵੰਤ ਮਾਨ ਨੂੰ ਉਹਦੇ ਨਿਵਾਸ ਤੇ ਮਿਲਣ ਗਿਆ ਸੀ ਤੇ ਭਗਵੰਤ ਮਾਨ ਮਿਲਿਆ ਨਹੀਂ ਸੀ, ਤੇ ਫਿਰ ਕਾਫੀ ਉੱਥੇ ਰੌਲਾ ਪਿਆ ਸੀ। ਜਿਹੜੀ ਭਗਵੰਤ ਮਾਨ ਦੀ ਸਿਕਿਉਰਿਟੀ ਤੇ ਜਿਹੜੀ ਰਵਨੀਤ ਬਿੱਟੂ ਦੀ ਸਿਕਿਉਰਿਟੀ, ਦੋਵਾਂ ਦੇ ਵਿੱਚ ਕਾਫੀ ਜਿਹੜੀ ਆ ਉਹ ਤਣਾ ਤਣੀ ਵੀ ਬਣੀ ਸੀਗੀ। ਤੁਸੀਂ ਦੋ ਢਾਈ ਮਹੀਨੇ ਪਹਿਲਾਂ ਦੀ ਇਹ ਖਬਰ ਹੈ। ਔਰ ਹੁਣ ਫਿਰ ਰਵਨੀਤ ਬਿੱਟੂ ਨੇ ਕਿਹਾ ਕਿ ਇੱਕ ਰੇਲਵੇ ਓਵਰਬ੍ਰਿਜ ਬਣਾਉਣਾ ਹੈ ਲੁਧਿਆਣਾ ਦੇ ਵਿੱਚ, ਮੈਂ ਰੇਲਵੇ ਰਾਜ ਮੰਤਰੀ ਹਾਂ ਭਾਰਤ ਦਾ ਤੇ ਮੈਂ ਐਨਓਸੀ ਮੰਗ ਰਿਹਾ ਪੰਜਾਬ ਸਰਕਾਰ ਤੋਂ, ਤੇ ਪੰਜਾਬ ਸਰਕਾਰ ਪਿਛਲੇ ਛੇ ਮਹੀਨਿਆਂ ਤੋਂ ਐਨਓਸੀ ਨਹੀਂ ਦੇ ਰਹੀ। ਇਸ ਕਰਕੇ ਉਹ ਕਹਿੰਦੇ ਮੈਂ ਭਗਵੰਤ ਮਾਨ ਸਾਹਿਬ ਨੂੰ ਦੋ ਦਿਨ ਦੇਣਾ, ਜਾਣ ਕੇ ਹਰਾਸ ਨਾ ਕਰੋ, ਐਨਓਸੀ ਦੇ ਦਿਓ ਜਾਂ ਫਿਰ ਦੋ ਦਿਨਾਂ ਬਾਅਦ ਮੈਂ ਤੁਹਾਨੂੰ ਆਪ ਮਿਲਣ ਆਵਾਂਗਾ। ਹੁਣ ਇਹ ਗੱਲ ਰਵਨੀਤ ਬਿੱਟੂ ਸਾਹਿਬ ਨੇ ਕਹੀ ਹੈ। ਹੁਣ ਅੱਗੇ ਕੀ ਚੱਲੇਗਾ ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਕੀ ਉੱਥੇ ਫੇਰ ਪਹਿਲਾਂ ਵਾਂਗ ਰਵਨੀਤ ਬਿੱਟੂ ਨਾਲ ਹੋਏਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਇੱਕ ਖਬਰ ਮੈਂ ਤੁਹਾਨੂੰ ਹੋਰ ਦੇ ਦਿਆਂ, ਜਿਹੜਾ ਗੁਰੂ ਹਰਸਹਾਏ ਹਲਕੇ ਦੇ ਵਿੱਚ ਇੱਕ ਨੌਜਵਾਨ ਸਰਪੰਚ ਖੁਦਕੁਸ਼ੀ ਕਰ ਗਿਆ, ਉਹਦੇ ਸਬੰਧ 'ਚ ਦੋਸ਼ ਐਮਐਲਏ ਤੇ ਲੱਗ ਰਹੇ ਨੇ। ਤੇ ਹੁਣ ਉਹ ਜਿਹੜਾ ਸੰਘਰਸ਼ ਕਰ ਰਹੇ ਲੋਕ ਨੇ, ਜਥੇਬੰਦੀਆਂ ਨੇ, ਉਹਦਾ ਪਰਿਵਾਰ ਹੈ ਮ੍ਰਿਤਕ ਨੌਜਵਾਨ ਦਾ, ਉਹਨਾਂ ਸਾਰਿਆਂ ਨੇ ਕੱਲ੍ਹ ਨੂੰ ਲੁਧਿਆਣੇ ਕੈਂਡਲ ਮਾਰਚ ਕਰਨਾ ਹੈ। ਤੇ ਕੱਲ੍ਹ ਨੂੰ ਸ਼ਾਮ ਨੂੰ ਲੁਧਿਆਣੇ ਦੇ ਵਿੱਚ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਹੈ ਉਹਦੇ ਨਜ਼ਦੀਕ ਸੈਂਕੜੇ ਲੋਕ ਜਾਣਗੇ, ਕੈਂਡਲ ਮਾਰਚ ਕੀਤਾ ਜਾਏਗਾ, ਮੰਗ ਕੀਤੀ ਜਾਏਗੀ ਕਿ ਆਮ ਆਦਮੀ ਪਾਰਟੀ ਦਾ ਗੁਰੂ ਹਰਸਹਾਏ ਹਲਕੇ ਦਾ ਜਿਹੜਾ ਐਮਐਲਏ ਆ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਦੇ ਪੀਏ ਤੇ ਵੀ ਪਰਚਾ ਦਰਜ ਕੀਤਾ ਜਾਵੇ। ਦੂਜੇ ਪਾਸੇ ਜਿਹੜਾ ਨੌਜਵਾਨ ਨਿੰਦਰਪਾਲ ਸਿੰਘ ਗੋਨਿਆਣਾ, ਜਿਹਦੇ ਪਰਿਵਾਰ ਵੱਲੋਂ ਦੋਸ਼ ਹੈ ਕਿ ਪੁਲਿਸ ਨੇ ਉਹਨੂੰ ਚੱਕਿਆ ਤੇ ਕੁੱਟ-ਕੁੱਟ ਕੇ ਮਾਰ ਦਿੱਤਾ, ਉਹਦੇ ਪਰਿਵਾਰ ਨੇ ਵੀ ਸੋਲਾਂ ਤਰੀਕ ਨੂੰ ਜਿੱਥੇ ਲੁਧਿਆਣਾ ਦੇ ਵਿੱਚ ਜਿਮਣੀ ਚੋਣ ਹੋ ਰਹੀ ਹੈ ਉੱਥੇ ਜਾ ਕੇ ਤੇ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ ਹੈ। ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਲੋਕਾਂ ਦੇ ਨਾਲ ਵੱਡੇ ਵਾਅਦੇ ਕਰ ਰਹੀ ਹੈ, ਨਿਆਂ ਇਨਸਾਫ ਦੀਆਂ ਗੱਲਾਂ ਕਰ ਰਹੀ ਹੈ, ਤੇ ਉੱਥੇ ਹੁਣ ਇਹ ਸਾਰੇ ਪੀੜਤ ਲੋਕ ਨੇ ਜਿਹੜੇ ਜਾ ਕੇ ਤੇ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ ਕਿ ਆਹ ਨਿਆਂ ਤੇ ਆਹ ਇਨਸਾਫ ਪੰਜਾਬ 'ਚ ਚੱਲ ਰਿਹਾ, ਅਸੀਂ ਤੰਗ ਆ, ਤੁਸੀਂ ਬਚ ਜਾਓ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।